ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਸਭ ਤੋਂ ਵੱਧ ਜ਼ੋਰ ਐਨ ਆਰ ਆਈਆਂ ਨੇ ਲਾਇਆ ਸੀ ਤੇ ਹੁਣ ਬਦਲਾਅ ਵਾਲੀ ਸਰਕਾਰ ਦੇ ਰਾਜ ਦੇ ਵਿੱਚ ਐਨ ਆਰ ਆਈ he safe ਨਹੀਂ ਹੈਗੇ, ਜਾਂ ਐਂ ਕਹਿ ਲਓ ਉਹ ਵੀ ਸੇਫ ਨਹੀਂ ਹੈਗੇ। ਕੈਲਗਰੀ ਤੋਂ ਮੋਗੇ ਗਏ ਸਰਦਾਰ ਸੁਖਮਿੰਦਰ ਸਿੰਘ ਮਾਨ ਜੀ ਨਾਲ ਜੋ ਇਸ ਵਾਰ ਪੰਜਾਬ ਦੇ ਟ੍ਰਿਪ ਦੇ ਉੱਤੇ ਵਾਪਰਿਆ, ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਾਡੇ ਨਾਲ ਨੇ ਸੁਖਮਿੰਦਰ ਸਿੰਘ ਮਾਨ ਜੀ, ਉਹਨਾਂ ਤੋਂ ਪੁੱਛਦੇ ਹਾਂ ਕਿਵੇਂ ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਕਿਵੇਂ ਉਹਨਾਂ ਤੋਂ ਲੁੱਟ ਹੋਈ ਤੇ ਕਿੱਥੇ ਉਹ ਜਾ ਰਹੇ ਸੀਗੇ, ਸਭ ਕੁਝ ਕਿਵੇਂ ਵਾਪਰਿਆਗਾ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਰੈਡ ਐਫ ਐਮ ਤੇ।
Thank you ਜੀ। ਮੇਰਾ
ਸਭ ਤੋਂ ਪਹਿਲਾਂ ਤਾਂ ਐਂ ਦੱਸੋ ਵੀ ਤੁਸੀਂ ਪੰਜਾਬ 'ਚ ਕਿੱਥੇ ਰਹਿੰਦੇ ਹੋ ਤੇ ਤੁਹਾਡੇ ਨਾਲ ਜੋ ਲੁੱਟ ਵਾਲੀ ਘਟਨਾ ਵਾਪਰੀ ਹੈ ਉਹ ਕਦੋਂ ਵਾਪਰੀ ਤੇ ਕਿਵੇਂ ਵਾਪਰੀ?
ਮੈਂ ਸੁਖਮਿੰਦਰ ਸਿੰਘ ਮਾਨ, ਪਿੰਡ ਅਜੀਤਵਾਲ, ਤਹਿਸੀਲ ਮੋਗਾ, ਜ਼ਿਲ੍ਹਾ ਮੋਗਾ ਦੇ ਰਹਿਣ ਵਾਲਾ ਹਾਂ। ਅਸੀਂ ਤਕਰੀਬਨ ਅਠਾਨਵੇਂ ਤੋਂ ਅਠਾਨਵੇਂ ਤੋਂ ਇੱਥੇ ਕੈਨੇਡਾ 'ਚ ਰਹਿ ਰਹੇ ਹਾਂ। ਸਿਟੀਜ਼ਨਸ਼ਿਪ ਸਾਡੀ ਲਈ ਹੈ, ਓ ਸੀ ਓ ਲਈ ਹੈ, ਸਾਰਾ ਕੁਛ ਹੈ। ਅਸੀਂ ਜਾਂਦੇ ਹਾਂ ਆਪਣਾ ਉੱਥੇ ਆਪਦੀ ਵੀ ਛੇ ਮਹੀਨੇ ਐਸ਼ ਕਰਕੇ ਆਈਏ, ਪਰ ਹੁਣ ਉੱਥੇ ਅਸੀਂ ਸੇਫ ਨਹੀਂ ਹੈ, ਕਿਉਂਕਿ ਉੱਥੇ ਹੁਣ ਜ਼ਮਾਨਾ ਹੀ ਇੰਨਾ, ਇਹ ਲੁੱਟ ਖਸੁੱਟ ਇੰਨੀ ਚੱਲ ਪਈ ਹੈ, ਤੁਸੀਂ ਦੋ ਪੈਸੇ ਵੀ ਜੇਬ 'ਚ ਪਾ ਕੇ ਤੁਰ ਨਹੀਂ ਸਕਦੇ, ਤੁਹਾਨੂੰ ਆਪਣਾ ਆਪ ਹੀ ਸੰਭਾਲਣਾ ਬਹੁਤ ਔਖਾ ਹੋਇਆ ਪਿਆ। ਮੈਂ ਮੋਗੇ ਤੋਂ ਅਜੀਤਵਾਲ ਨੂੰ ਵਾਪਸ ਪਿੰਡ ਆ ਰਿਹਾ ਸੀਗਾ ਐਕਟਿਵਾ ਦੇ ਉੱਤੇ, ਤੇ ਮੇਰੇ ਕੋਲੇ ਕੁਛ ਪੈਸੇ ਸੀਗੇ ਦਸ ਬਾਰਾਂ ਹਜ਼ਾਰ ਰੁਪਈਆ, ਤੇ ਪਰ ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀ ਮੇਰੇ ਨਾਲ ਇਹ ਕੁਛ ਹੋਣਾ ਹੈ। ਤੇ ਮੈਂ ਮੋਗੇ ਤੋਂ ਜੋ ਅਜੀਤਵਾਲ ਆਇਆ ਤੇ ਪਿੰਡ ਰਸਤੇ ਦੇ ਵਿੱਚ ਪਿੰਡ, ਪਿੰਡ ਮਟਵਾਣੀ ਆਉਂਦੀ, ਉਹਦੇ ਉਹਦੇ ਗੁਰਦੁਆਰਾ ਜੀਟੀ ਰੋਡ ਦੇ ਉੱਤੇ ਬਣਿਆ ਹੋਇਆ।
ਠੀਕ ਹੈ।
ਉੱਥੇ ਆ ਕੇ ਪਿੱਛੋਂ ਲਟੇਰੇ ਆਏ ਮੋਟਰਸਾਈਕਲ ਤੇ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਉਹਨਾਂ ਨੇ ਮੇਰੇ ਨਾਲ ਲੁੱਟ ਕਰਨੀ ਆ। ਤੇ ਮੇਰੇ ਉਹ ਬਰਾਬਰ ਆ ਕੇ ਜਦੋਂ ਉਹਨਾਂ ਨੇ ਮੇਰਾ ਗੀਝਾ ਤੋੜਿਆ ਜ਼ੋਰ ਨਾਲ, ਤਾਂ ਮੈਨੂੰ ਸੜਕ ਦੇ ਵਿੱਚ ਘੁਮਾ ਕੇ ਮਾਰਿਆ ਜੀਟੀ ਰੋਡ ਦੇ ਵਿਚਾਲੇ, ਤੇ ਸਕੂਟਰੀ ਉੱਤੇ ਸੀਗੀ, ਉਹਦੇ ਵਿੱਚ ਮੈਂ ਰਗੜਿਆ ਗਿਆ ਜ਼ਿਆਦੇ। ਕੁਦਰਤੀ ਮਹਾਰਾਜ ਦੀ ਕਿਰਪਾ ਹੀ ਇੰਨੀ ਹੋਈ ਕਿ ਪਿੱਛੋਂ ਕੋਈ ਬੱਸ ਟਰੱਕ ਨਹੀਂ ਆਇਆ। ਜੇ ਕੋਈ ਆਉਂਦਾ ਐਡੀ ਛੇਤੀ ਬ੍ਰੇਕ ਲਾਉਣੇ ਬਹੁਤ ਔਖੇ ਆ, ਪਰ ਮਹਾਰਾਜ ਨੇ ਬਚਾ ਲਿਆ। ਪਰ ਹੁਣ ਅਸੀਂ ਉੱਥੇ ਸੇਫ ਨਹੀਂ। ਫਿਰ ਉੱਥੋਂ ਮੈਨੂੰ ਇੱਕ ਗੱਡੀ ਵਾਲੇ ਚੱਕ ਕੇ ਲਿਆਏ ਥਾਣੇ, ਅਜੀਤਵਾਲ ਹੀ ਥਾਣਾ ਹੈ।
ਤਾਂ ਥਾਣੇ ਤੇ ਵੀ ਆਉਣੇ ਆ, ਪਹਿਲਾਂ ਇਹ ਦੱਸੋ ਵੀ ਗੀਜੇ 'ਚ ਕਿੰਨੇ ਪੈਸੇ ਸੀਗੇ, ਤੁਹਾਨੂੰ ਕੀ ਸ਼ੱਕ ਪੈਂਦਾ ਵੀ ਉਹਨਾਂ ਨੂੰ ਕਿੱਥੇ ਪਤਾ ਲੱਗਿਆ?
ਹਾਂ,
ਕਿਤੇ ਤਾਂ ਉਹਨਾਂ ਨੇ ਤੁਹਾਨੂੰ ਦੇਖਿਆ ਹੋਊਗਾ ਗੀਜੇ 'ਚ ਪੈਸੇ ਪਾਉਂਦੇ ਹੋਏ, ਰੱਖਦੇ ਹੋਏ।
ਮੈਨੂੰ ਮੈਂ ਰੌਲੀ ਦੇ ਬਰਾਬਰ ਇੱਕ ਪੰਪ ਆਉਂਦਾ, ਉੱਥੇ ਮੈਂ ਇੱਕ ਵਾਰ ਦੋ ਸੌ ਰੁਪਈਏ ਦਾ ਤੇਲ ਪਵਾਇਆ ਸੀ। ਉਦੋਂ ਮੈਂ ਬਟੂਆ ਕੱਢਿਆ ਸੀ, ਤੇਲ ਹੋਰ ਵੀ ਪਵਾਈ ਜਾਂਦੇ ਸੀ, ਪਰ ਮੈਨੂੰ ਨਹੀਂ ਪਤਾ ਵੀ ਬੰਦੇ ਉਹ ਸੀ ਕਿ ਜਾਂ ਕੌਣ ਸੀ। ਉਹ ਪਟਿਆਂ ਵਾਲੇ ਦੋ ਮੁੰਡੇ ਸੀ। ਆਪਾਂ ਨੂੰ ਤਾਂ ਇਹ ਹੁੰਦਾ ਵੀ ਆਪਣੇ ਬਰਾਬਰ ਦੀ ਕੋਈ ਲੰਘਣ ਲੱਗੇ ਆ, ਪਰ ਉਹ ਆਪਦੀ ਪੂਰੀ ਸੇਫ ਆਪਦੇ ਚੁਸਤੀ ਚੁਸਤੀ ਨਾਲ ਤਿਆਰੀ ਨਾਲ ਸੀਗੇ ਆ।
ਤਿਆਰੀ ਨਾਲ।
ਮੈਂ ਆਪਦੇ ਧਿਆਨ ਆ ਰਿਹਾ ਸੀਗਾ, ਪਰ ਉਹਨਾਂ ਨੇ ਜਦੋਂ ਗੀਜਾ ਜ਼ੋਰ ਨਾਲ ਤੋੜਿਆ, ਇੰਨੀ ਛੇਤੀ ਦਾ ਗੀਜਾ ਟੁੱਟਦਾ ਨਹੀਂ ਹੁੰਦਾ, ਉਹਨਾਂ ਨੇ ਜ਼ੋਰ ਨਾਲ ਤੋੜ ਕੇ ਬੰਦੇ ਨੂੰ ਸਿੱਟਣਾ ਹੁੰਦਾ ਵੀ ਸਾਡੇ ਮਗਰ ਨਾ ਭਜਾ ਕੇ ਰੌਲਾ ਪਾਵੇ। ਬਸ ਉਹਨਾਂ ਨੇ ਸਿੱਟਤਾ ਮੈਨੂੰ। ਫਿਰ ਗੁਰਦੁਆਰੇ ਵਾਲਿਆਂ ਨੇ ਆ ਕੇ ਚੱਕਿਆ, ਉਹ ਹੇਠਾਂ ਮੇਰੀ ਲੱਤ ਫਸ ਗਈ, ਉਹਨਾਂ ਨੇ ਆ ਕੇ ਕੱਢਿਆ। ਤੇ ਜਦੋਂ ਉਹਨਾਂ ਨੇ ਕੱਢਿਆ ਤੇ ਉਦੋਂ ਉਹਨਾਂ ਚਿਰ ਕੁਦਰਤੀ ਵਾਹਿਗੁਰੂ ਦੀ ਕਿਰਪਾ ਇਹੀ ਵੀ ਜਿਹੜੀ ਗੱਡੀ, ਟਰੱਕ, ਮੋਟਰਸਾਈਕਲ ਕੋਈ ਆਇਆ ਨਹੀਂ, ਸੜਕ ਸੇਫ ਰਹੀ ਆ। ਜੇ ਕੁਛ ਉੱਤੇ ਆ ਜਾਂਦਾ ਤਾਂ ਏਡੀ ਛੇਤੀ ਬ੍ਰੇਕ ਵੀ ਲੱਗਣੇ ਔਖੇ ਆ, ਤੇ ਮੇਰਾ ਤਾਂ ਉੱਥੇ ਮਲੀਆ ਮੇਟ ਹੋ ਜਾਣਾ ਸੀਗਾ। ਫਿਰ ਉਹਨਾਂ ਨੇ ਆ ਕੇ ਮੈਨੂੰ ਕੱਢਿਆ।
ਗੀਜੇ ਕਿੰਨੇ ਕੁ ਪੈਸੇ ਹੋਣਗੇ ਜੇ ਦੱਸ ਸਕਦੇ ਹੋ?
ਮੇਰੇ ਕੋਲ ਦਸ ਹਜ਼ਾਰ ਰੁਪਈਆ ਸੀ, ਬਾਕੀ ਆਈਡੀਆਂ ਸੀਗੀਆਂ, ਆਧਾਰ ਕਾਰਡ ਵਗੈਰਾ ਸਾਰਾ ਕੁਛ ਸੀ, ਤੇ ਬਸ ਸਾਰਾ ਉਸ ਲੈ ਕੇ ਤੋੜ ਕੇ।
ਤੇ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਵਾਲੇ ਜਿਹੜੇ ਲੋਕ ਆਏ, ਚੱਕਿਆ, ਥਾਣੇ ਲੈ ਕੇ ਗਏ, ਥਾਣੇ ਕੀ ਹੋਇਆ?
ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਚੱਕਿਆ, ਫਿਰ ਇੱਕ ਗੱਡੀ ਆਈ ਜਿਹੜੀ ਸੜਕਾਂ ਤੇ ਆਮ ਸੇਬ ਸੇਵ ਹੀ, ਉਹ ਕਹਿੰਦੇ ਅਸੀਂ ਸੇਵਾ ਹੀ ਕਰਦੇ ਫਿਰਦੇ ਹਾਂ। ਉਹਨਾਂ ਨੇ ਚੱਕਿਆ, ਥਾਣੇ ਆਏ। ਮੈਂ ਕਿਹਾ ਵੀ ਥਾਣੇ ਆ ਕੇ ਰਿਪੋਰਟ ਲਿਖਾਈਏ ਪਹਿਲਾਂ। ਥਾਣੇ ਵਾਲਿਆਂ ਨੂੰ ਜਦੋਂ ਅਸੀਂ ਰਿਪੋਰਟ, ਮੇਰੇ ਇੱਕ ਤਾਂ ਮੇਰੇ ਮੱਥੇ 'ਚੋਂ ਜ਼ਿਆਦਾ ਬਲੱਡ ਚੱਲ ਰਿਹਾ ਸੀਗਾ, ਬਾਕੀ ਮੇਰੇ ਪੈਰ ਤੇ ਸੱਟਾਂ ਬਹੁਤ ਜ਼ਿਆਦਾ ਸੀਗੀਆਂ।
ਹਜੇ ਤੁਸੀਂ ਪੱਟੀ ਬੰਨ੍ਹੀ ਹੋਈ ਹੈ ਨਾ?
ਆਹ ਪੱਟੀਆਂ ਹਜੇ ਵੀ ਬੰਨੀਆਂ ਹੋਈਆਂ ਤੇ ਅਜੇ ਵੀ ਮੇਰੇ ਸਾਰੇ ਜ਼ਖਮ, ਡੇਢ ਮਹੀਨਾ ਹੋ ਗਿਆ ਜੇ ਠੀਕ ਨਹੀਂ ਪੂਰੇ ਹੋਏ। ਥਾਣੇ ਵਾਲੇ ਕਹਿੰਦੇ ਪਹਿਲਾਂ ਪੱਟੀਆਂ ਕਰਾ ਕੇ ਲਿਆਓ, ਫਿਰ ਤੁਸੀਂ ਆ ਜਾਓ ਦੁਬਾਰਾ। ਅਸੀਂ ਪੱਟੀਆਂ ਕਰਾ ਕੇ ਗਏ, ਫਿਰ ਅਸੀਂ ਸਾਰਾ ਲਿਖਾਇਆ। ਸਾਨੂੰ ਉਹਨਾਂ ਨੇ ਇਹ ਤਸੱਲਾ ਤਸੱਲਾ ਦਿੱਤਾ ਵੀ ਤਿੰਨ ਚਾਰ ਸਾਲ ਦੇ ਵਿੱਚ, ਤਿੰਨ ਚਾਰ ਦਿਨ ਦੇ ਵਿੱਚ ਆਪਾਂ ਕੁਛ ਨਾ ਕੁਛ ਸੇਵ ਕਰ ਲਾਂਗੇ, ਆਪਾਂ ਕਿਸੇ ਨਾ ਕਿਸੇ ਨੂੰ ਲੱਭ ਲਾਂਗੇ। ਪਰ ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਗੀ ਤੇ ਸਾਨੂੰ ਕੋਈ ਉਹਨਾਂ ਦਾ ਆਸਰਾ ਨਹੀਂ ਹੋਇਆਗਾ। ਫਿਰ ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਅਸੀਂ ਬਾਹਰੋਂ ਆ ਕੇ ਸੇਵ ਹੀ ਹੈ ਨਹੀਂਗਾ, ਸਾਡਾ ਆਉਣ ਨੂੰ ਦਿਲ ਕਿਵੇਂ ਕਰੂਗਾ ਗਾਂਹ ਵਾਸਤੇ? ਤੇ ਉਹ ਕਹਿੰਦੇ ਸਾਡੇ ਕੋਲ ਸਟਾਫ ਹੀ ਥੋੜ੍ਹਾ ਹੈ, ਅਸੀਂ ਕਿੱਧਰ ਕਿੱਧਰ ਹੋਈਏ। ਆ ਕਹਿ ਕੇ ਪੱਲਾ ਝਾੜ ਗਏ ਬਸ।
ਨਹੀਂ ਕੋਈ ਪਰਚਾ ਦਰਜ ਕੀਤਾ ਹੋਵੇ ਤੁਹਾਡੀ ਦਰਖਾਸਤ ਤੇ ਸ਼ਿਕਾਇਤ ਦੇ ਉੱਤੇ, ਕੁਝ ਹੋਰ ਕਾਰਵਾਈ ਕੀਤੀ ਹੋਵੇ, ਤੁਹਾਨੂੰ ਕੋਈ ਭਰੋਸਾ ਹੀ ਦਿੱਤਾ ਹੋਵੇ ਵੀ ਅਸੀਂ ਫੜ ਲਾਂਗੇ ਬੰਦੇ?
ਬਸ ਉਦੋਂ ਤਾਂ ਮੈਨੂੰ ਇਹੀ ਕਹਿ ਤਾ ਵੀ ਕੋਈ ਨਹੀਂ, ਆਪਾਂ ਦੋ ਚਾਰ ਦਿਨ ਦੇ ਵਿੱਚ ਕੁਛ ਨਾ ਕੁਛ ਕਰ ਲਾਂਗੇ, ਪਰ ਬਾਅਦ ਚ ਕੁਛ ਨਹੀਂ ਕੀਤਾ।
ਪਰਚਾ ਵੀ ਨਹੀਂ ਦਰਜ ਹੋਇਆ?
ਪਰਚਾ ਦਰਜ ਤਾਂ ਅਸੀਂ ਤਾਂ ਆਪਦੀ ਦਰਖਾਸਤ ਲਿਖਾਏ ਆਏ ਆ। ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਐਫ ਆਰ ਆਈ ਦੀ ਨਕਲ ਦੇ ਦਿਓ। ਉਹ ਥਾਣੇਦਾਰ ਬਦਲ ਗਿਆ, ਥਾਣੇਦਾਰ ਹੋਰ ਲਾਰੇ ਜਲਾਏ। ਫਿਰ ਮੈਂ ਸਰਪੰਚ ਨੂੰ ਲਗਿਆ, ਫਿਰ ਮੈਂ ਆਪਦੀ ਇੱਕ ਪਾਸਿਓਂ ਲਿਖਾ ਕੇ ਦਰਖਾਸਤ ਦਿੱਤੀ ਦੁਬਾਰਾ, ਉਹਦੇ ਤੇ ਫਿਰ ਸਟੈਂਪ ਲਾ ਕੇ ਦਿੱਤੀ ਉਹਨਾਂ ਨੇ। ਹੁਣ
ਤੁਹਾਨੂੰ ਸਰਪੰਚ ਨੂੰ ਲੈ ਕੇ ਜਾਣਾ ਪਿਆ ਤਾਂ ਜੋ ਤੁਹਾਨੂੰ ਸਿਰਫ ਨਕਲ ਮਿਲ ਜੇ?
ਨਕਲ ਮਿਲ ਜੇ, ਹਾਂ, ਸਰਪੰਚ ਨੇ ਨਕਲ ਦਵਾਈ ਫਿਰ ਮੈਨੂੰ।
ਇਹ ਥਾਣੇ ਵਾਲੇ ਉਲਝਾਉਂਦੇ ਸੀਗੇ ਕਿ
ਨਹੀਂ, ਥਾਣੇ ਵਾਲੇ ਤਾਂ ਬਸ ਆਹੀ ਲੱਗੇ, ਉਹ ਥਾਣੇਦਾਰ ਬਦਲ ਗਿਆ ਜੀ, ਉਹ ਬਦਲ ਗਿਆ, ਬਸ ਆਹੀ ਗੱਲਾਂ ਬਸ, ਹੋਰ ਉੱਥੇ ਸੁਣਨ ਨੂੰ ਤਿਆਰ ਹੀ ਹੈ ਨਹੀਂ ਕੋਈ ਕਿਸੇ ਦੀ।
ਤੇ ਤੁਸੀਂ ਹਰ ਸਾਲ ਜਾਂਦੇ ਹੋ ਤਾਂ ਅੱਗੇ ਕੀ ਜਾਣ ਦਾ ਹੁਣ ਮਨ ਹੈਗਾ ਜੋ ਤੁਹਾਡੇ ਨਾਲ ਘਟਨਾ ਵਾਪਰੀ ਉਸ ਤੋਂ ਬਾਅਦ?
ਨਹੀਂ, ਹੁਣ ਸਾਡੇ ਨਾਲ ਇਹ ਹੁਣ ਤਾਂ ਸਾਡੇ ਨਾਲ ਆਹੀ ਆ ਵੀ ਜੇ ਜਾਣਾ ਤਾਂ ਆਪਦਾ ਪੂਰਾ ਚੁਸਤ ਹੋ ਕੇ ਚੌਕ ਠੋਕ ਕੇ ਚੱਲੋ, ਤੇ ਨਹੀਂ ਤਾਂ ਹੁਣ ਅੱਗੇ ਨਾਲੋਂ ਤਾਂ ਮਨ ਖੱਟਾ ਪੈ ਗਿਆ। ਉੱਥੇ ਸੇਵ ਹੀ ਹੈ ਨਹੀਂ, ਨਾ ਬੰਦਾ ਘਰੇ ਆ ਨਾ ਬਾਹਰ। ਖੇਤ ਬੰਨੇ ਜਾਂਦੇ ਤਾਂ ਉੱਥੇ ਲੁੱਟਦੇ ਤੁਰੇ ਫਿਰਦੇ ਆ, ਕੋਈ ਫੋਨ ਨਹੀਂ ਛੱਡਦੇ ਤੁਹਾਡਾ, ਨਾਲੇ ਤਾਂ ਖੋਹ ਕੇ ਲਿਜਾਂਦੇ, ਨਾਲੇ ਸੱਟਾਂ ਮਾਰ ਕੇ ਜਾਂਦੇ ਆ। ਫਿਰ ਉਦੋਂ ਬਿਹਤਰ ਬੰਦਾ ਅਗਲਾ ਕਹਿੰਦਾ ਆਪਦੇ ਟਿਕਾਣੇ ਤੇ ਬਸ ਸੇਵ ਰਹੋ।
ਇੱਥੇ ਐਨ ਆਰ ਆਈ ਸੈੱਲ ਵਗੈਰਾ ਵੀ ਬਣੇ ਹੋਏ ਨੇਗੇ, ਉਹਨਾਂ ਦੇ ਵੀ ਬੰਦੇ ਬੁੰਦੇ ਬੈਠਦੇ ਨੇਗੇ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਕੋਲੇ ਆਪਣਾ ਮੈਟਰ ਚੱਕਿਆ?
ਨਹੀਂ, ਕੁਛ ਨਹੀਂ ਕੀਤੀ, ਕੁਛ ਨਹੀਂ। ਤੁਸੀਂ ਪਹਿਲੀ ਵਾਰੀ ਆਏ ਜਿਹੜੇ ਸਾਡਾ ਇੰਟਰਵਿਊ ਲੈ ਰਹੇ ਆ ਇੱਥੇ।
ਹੂੰ ਹੂੰ
ਉਹ ਸਾਰਿਆਂ ਨੂੰ ਪਤਾ ਹੀ ਆ ਵੀ ਇਹਦੇ ਨਾਲ ਕੁਛ ਹੋਇਆ ਵਾ, ਤੇ ਉਹ ਕਿਸੇ ਨੇ ਨਹੀਂ ਕੋਈ ਗੱਲ ਕੀਤੀ ਹੋਰ, ਨਾ ਮੈਂ ਹੀ ਕੀਤੀ ਕਿਸੇ ਨਾਲ।
ਤੁਸੀਂ ਹਰ ਸਾਲ ਜਾਂਦੇ ਹੋ ਉੱਥੇ, ਛੇ ਮਹੀਨੇ ਲਾ ਕੇ ਆਉਂਦੇ ਹੋ ਵੀ ਉੱਥੇ ਆਨੰਦ ਭਰੀ ਜ਼ਿੰਦਗੀ ਜੀ ਸਕੋ।
ਹੁਣ ਤਿੰਨ ਸਾਲ ਹੋ ਗਏ ਲਗਾਤਾਰ ਮੈਨੂੰ ਛੇ ਛੇ ਮਹੀਨੇ ਲਾ ਕੇ ਆਉਂਦੇ ਨੂੰ। ਆ ਤੀਜੀ ਵਾਰ ਹੁਣ ਛੇ ਛੇ ਮਹੀਨੇ। ਪਹਿਲਾਂ ਤਾਂ ਅਸੀਂ ਕੰਮ ਕਰਦੇ ਹੁੰਦੇ ਸੀਗੇ, ਚਲੋ ਥੋੜ੍ਹਾ ਟਾਈਮ ਜਾਂਦੇ ਸੀ। ਹੁਣ ਛੇ ਸਾਲ ਤੋਂ ਜਿਉਂ ਉੱਨੀ ਤੋਂ ਅਸੀਂ ਰਿਟਾਇਰ ਹੋਏ ਆ, ਆ ਗੁਰੂ ਘਰ ਹੀ ਸੇਵਾ ਕਰੀ, ਇੱਥੇ ਸਬਜ਼ੀਆਂ ਸੂਜੀਆਂ ਬੀਜੀ ਦੀਆਂ, ਸਾਰਾ ਕੁਝ ਕਰੀਦੇ ਆ। ਤੇ ਫਿਰ ਅਸੀਂ ਆ ਹੁੰਦਾ ਵੀ ਚਲੋ ਉੱਥੇ ਹੁਣ ਛੇ ਮਹੀਨੇ ਕੱਟੇ ਆਉਂਦੇ ਆ, ਪਰ ਹੁਣ ਉੱਥੇ ਮਨ ਨਹੀਂ ਕਰਦਾ ਗਾਂਹ ਨੂੰ ਜਾਣ ਨੂੰ।
ਹਾਲਾਤ ਕਿਵੇਂ ਆ ਪੰਜਾਬ ਦੇ?
ਪਰ ਹਾਲਾਤ ਬਹੁਤ ਮਾੜੇ ਆ, ਕੋਈ ਬੰਦਾ ਸੇਵ ਹੀ ਹੈ ਨਹੀਂਗਾ ਘਰਾਂ ਦੇ ਵਿੱਚ। ਤਾਂ ਕੋਈ ਜੇ ਆਪਾਂ ਛੱਡ ਆਉਂਦੇ ਆ, ਮਗਰੋਂ ਕੋਈ ਟੂਟੀਆਂ ਲਾਹ ਕੇ ਲੈ ਗਿਆ, ਕੋਈ ਕੁਛ ਲਾਹ ਕੇ ਲੈ ਗਿਆ, ਕੋਈ ਕੋਈ ਉਹਨਾਂ ਨੂੰ ਜੇ ਡੰਨ ਚੱਜ ਨਾਲ ਦਿੱਤਾ ਹੋਵੇ ਤਾਂ ਗਾਂਹ ਨੂੰ ਨਾ ਕਰਨ। ਰਲੇ ਮਿਲੇ ਆ ਸਭ। ਛੱਡ ਪੁਲਿਸ ਜੇ ਫੜਦੀ ਆ ਤਾਂ ਬੰਦੇ ਨਸ਼ਾ ਕਰਦੇ ਉਹਨਾਂ ਨੂੰ ਛੱਡ ਕੇ ਪਰੇ ਕਰਦੀ ਆ।
ਕੀ ਹੁਣ ਇਹ ਸਾਨੂੰ ਨਹੀਂ ਪਤਾ ਵੀ ਪੁਲਿਸ ਉਹਨਾਂ ਰਲੀ ਆ ਜਾਂ ਉਹਨਾਂ ਤੋਂ ਕੀ, ਉਹਨਾਂ ਤੋਂ ਡਰਦੇ ਆ।
ਇਹ ਤੁਹਾਡੀ ਜਿਹੜੀ ਉਹ ਹੈ ਉੱਥੇ ਕੋਈ ਘਰ ਹੋਊਗੀ, ਰਿਹਾਇਸ਼ ਹੋਊਗੀ, ਜ਼ਮੀਨ ਹੋਊਗੀ, ਉਹਦੇ ਉੱਤੇ ਇੱਕ ਕਬਜ਼ਾ ਕੁਬਜ਼ਾ ਇਹੋ ਜਿਹੀ ਕੋਈ ਗੱਲ ਤਾਂ ਨਹੀਂ ਸੁਣੀ?
ਸਾਰਾ ਕੁਝ ਹੀ ਹੈ। ਨਹੀਂ, ਹਜੇ ਕੋਈ ਨਹੀਂ ਹੈ। ਹਜੇ ਸਾਡੇ ਏਰੀਏ 'ਚ ਜਾਣੀ ਕਿਸੇ 'ਚ ਨਹੀਂ, ਅਜੇ ਸਾਡੇ ਏਰੀਏ 'ਚ ਨਹੀਂ ਹੈ ਇਹ ਵੀ ਕਿਸੇ ਦੀ ਜ਼ਮੀਨ ਨੱਪ ਲਈ, ਕਿਸੇ ਦਾ ਘਰ ਨੱਪ ਲਿਆ।
ਆਂਢ ਗੁਆਂਢ ਦੇ ਪਿੰਡਾਂ ਸੁਣੀ ਹੋਵੇ।
ਉਹ ਗੱਲੋਂ ਤਾਂ ਹਜੇ ਬਚਤ ਹੈ। ਪਰ ਆਹ ਜਿਹੜੀ ਬਚਤ ਆ ਵੀ ਤੁਸੀਂ ਘਰੋਂ ਨਹੀਂ ਕਿਸੇ ਟਾਈਮ ਤੇ ਨਿਕਲ ਸਕਦੇ, ਖੇਤ ਬੰਨੇ ਵੀ ਜਾਂਦੇ ਰਾਹਾਂ 'ਚ ਤੁਹਾਨੂੰ ਪਤਾ ਨਹੀਂ ਕਦੋਂ ਕਿਸੇ ਨੇ ਮਿਲ ਪੈਣਾ। ਮੰਡੀਰ ਖਾਨਾ ਐ ਤੁਰਿਆ ਫਿਰਦਾ ਬਸ ਬੇਝਿਜਕ ਹੋ ਕੇ।
ਤੇ ਐਨ ਆਰ ਆਈ ਭਾਈਚਾਰੇ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਦੱਬ ਕੇ ਜ਼ੋਰ ਲਾਇਆ ਸੀ ਵੀ ਬਦਲਾਅ ਵਾਲੀ ਸਰਕਾਰ ਆਵੇ, ਆਮ ਆਦਮੀ ਪਾਰਟੀ ਸਰਕਾਰ ਬਣੇ, ਕੀ ਕਹਿਣਾ ਚਾਹੋਗੇ?
ਅਸੀਂ
ਕੋਈ ਫਰਕ ਤਾਂ ਤੁਹਾਡੀ ਗੱਲਾਂ ਤੋਂ ਲੱਗ ਰਿਹਾ ਵੀ ਪਿਆ ਨਹੀਂ ਹੈਗਾ।
ਨਹੀਂ ਨਹੀਂ, ਫਰਕ ਕੋਈ ਨਹੀਂ ਪਿਆ, ਉਦੋਂ ਕੰਮ ਵਿਗੜਿਆ, ਉਦੋਂ ਹਾਲਾਤ ਸਾਨੂੰ ਮਾੜੇ ਹੋਏ ਅੱਗੇ ਨਾਲੋਂ। ਲੁੱਟ ਮਾਰ ਜ਼ਿਆਦਾ ਹੋ ਗਈ। ਪਹਿਲਾਂ ਤਾਂ ਇੰਨੀ ਲੁੱਟ ਮਾਰ ਹੈ ਹੀ ਨਹੀਂ ਸੀ ਜਿੰਨੀ ਹੁਣ ਹੋ ਗਈ ਹੈ। ਹੁਣ ਤਾਂ ਤੁਸੀਂ ਘਰਾਂ 'ਚ ਵੀ ਸੇਫ ਨਹੀਂ ਹੈ, ਕਦੋਂ ਕੱਲਾ ਕਹਿਰਾ ਵੇਖ ਕੇ ਘਰੀਂ ਆ ਕੇ ਵੜ ਕੇ ਵੱਢ ਕੇ ਤੁਰ ਜਾਂਦੇ ਆ। ਤੁਸੀਂ ਆਮ ਸੁਣਿਆ ਹੀ ਆ ਇੱਥੇ। ਹੁਣ ਕੋਈ ਸੇਫ ਨਹੀਂ ਹੈ।
ਠੀਕ ਹੈ, ਮਿਹਰਬਾਨੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂਜੀ, thank you.
Red F M news Canada ਤੋਂ ਸ਼ੁਭਕਰਮਨ ਸਿੰਘ ਧਾਲੀਵਾਲ।